ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀ, ਅੱਜ ਸਰਦਾਰ ਊਧਮ ਸਿੰਘ ਦਾ ਇਤਿਹਾਸ ਸਰਵਣ ਕਰਾਂਗੇ, ਜਿਨ੍ਹਾਂ 21 ਸਾਲਾਂ ਬਾਅਦ ਇੰਗਲੈਂਡ ਜਾ ਕੇ ਤੇ ਜਲਿਆਂਵਾਲੇ ਬਾਗ ਦਾ ਬਦਲਾ ਲਿਆ। ਅੱਜ ਉਹ ਇਤਿਹਾਸ ਸਰਵਣ ਕਰਨ ਲੱਗੇ ਵਾਂ ਜੋ ਕਿ ਬਹੁਤੇ ਲੋਕਾਂ ਨੇ ਸੁਣਿਆ ਨਹੀਂ ਹੋਣਾ, ਬਹੁਤ ਹੀ ਘੱਟ ਲੋਕਾਂ ਨੂੰ ਇਹ ਇਤਿਹਾਸ ਪਤਾ ਹੋਣਾ ਵਾ। ਹੁਣ ਆਪਾਂ ਚੱਲਦੇ ਹਾਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਤਾਂ ਉੱਥੇ ਦੋ ਨਿਆਣੇ ਸਨ ਜਿਨ੍ਹਾਂ ਨੇ ਭਗਵੇ ਰੰਗ ਦੇ ਕੱਪੜੇ ਪਾਏ ਹੋਏ ਸਨ, ਹੱਥਾਂ ਦੇ ਵਿੱਚ ਭੀਖ ਮੰਗਣ ਆਏ ਠੁੱਠੇ ਫੜੇ ਹੋਏ ਸਨ, ਕੇਸ ਵੀ ਉਹਨਾਂ ਦੇ ਕੱਟੇ ਹੋਏ ਸਨ। ਉਹ ਦੋਵੇਂ ਭਾ ਦਰਬਾਰ ਸਾਹਿਬ ਦੀ ਗਲੀ ਦੇ ਵਿੱਚ ਭੀਖ ਮੰਗਣ ਡਏ ਸਨ ਤੇ ਕਦੇ ਕਿਸੇ ਅੱਗੇ ਜਾ ਕੇ ਆਪਣੇ ਭਾਂਡੇ ਖੜਕਾਉਂਦੇ ਨੇ ਤੇ ਕਦੇ ਕਿਸੇ ਅੱਗੇ ਜਾ ਕੇ ਆਪਣੇ ਭਾਂਡੇ ਖੜਕਾਉਂਦੇ ਨੇ। ਤੇ ਦਰਬਾਰ ਸਾਹਿਬ ਦੇ ਬਾਹਰ ਇੱਕ ਸੰਗਲ ਵਾਲਾ ਅਖਾੜਾ ਵਾ, ਜਿਹੜੇ ਦੋ ਨਿਸ਼ਾਨ ਸਾਹਿਬ ਨੇ ਉਹਨਾਂ ਦੇ ਵਿਚਾਲੇ ਪੌੜੀਆਂ ਨੇ। ਉੱਥੋਂ ਆਪਾਂ ਜਦੋਂ ਬਾਹਰ ਜਾਂਦੇ ਵਾਂ ਤਾਂ ਉਹਦੇ ਸਾਹਮਣੇ ਜਿਹੜੇ ਉਦਾਸੀ ਸਾਧੂ ਹੁੰਦੇ ਨੇ, ਉਹਨਾਂ ਦਾ ਬਹੁਤ ਵੱਡਾ ਅਖਾੜਾ ਵਾ ਤੇ ਉਹਦੇ ਬਾਹਰ ਇੱਕ ਸੰਗਲ ਲਮਕਦਾ ਹੈ, ਤਾਂ ਕਰਕੇ ਉਹਨੂੰ ਸੰਗਲ ਵਾਲਾ ਅਖਾੜਾ ਕਹਿੰਦੇ ਨੇ। ਉਹ ਦੋਵੇਂ ਬੱਚੇ ਇੱਥੋਂ ਤੱਕ ਭੀਖ ਮੰਗਦਿਆਂ ਮੰਗਦਿਆਂ ਆ ਗਏ। ਸਾਹਮਣੇ ਚਾਹ ਦੀ ਦੁਕਾਨ ਸੀ ਤੇ ਉੱਥੇ ਦਰਬਾਰ ਸਾਹਿਬ ਦਾ ਇੱਕ ਹਜ਼ੂਰੀ ਰਾਗੀ ਜਥਾ ਚਾਹ ਪੀਣ ਡਿਆ ਸੀ। ਤਾਂ ਇੱਕ ਦਾ ਨਾਂ ਸੀ ਭਾਈ ਚੰਚਲ ਸਿੰਘ, ਇੱਕ ਦਾ ਨਾਂ ਸੀ ਭਾਈ ਸ਼ੰਗਾ ਸਿੰਘ। ਭਾਈ ਚੰਚਲ ਸਿੰਘ ਚਾਹ ਪੀਣ ਡਏ ਸਨ ਤੇ ਭਾਈ ਸ਼ੰਗਾ ਸਿੰਘ ਜੀ ਨੂੰ ਕਿਹਾ ਵੀ ਭਾਈ ਸਾਹਿਬ, ਇਹ ਜਿਹੜੇ ਬੱਚੇ ਭੀਖ ਮੰਗਣ ਡਏ ਨੇ, ਮੈਨੂੰ ਇੰਜ ਜਾਪਦਾ ਹੈ ਵੀ ਜਿਵੇਂ ਇਹ ਬੱਚੇ ਮੇਰੇ ਜਾਣ ਪਛਾਣ ਵਾਲੇ ਨੇ। ਇਹ ਪਛਾਣ ਦੇ ਵਿੱਚ ਤਾਂ ਨਹੀਂ ਆਉਣ ਡਏ, ਪਰ ਮੈਨੂੰ ਇੱਦਾਂ ਲੱਗਦਾ ਹੈ ਵੀ ਇਹ ਬੱਚੇ ਭਿਖਾਰੀ ਨਹੀਂ ਹੈਗੇ, ਮੈਨੂੰ ਲੱਗਦਾ ਇਹ ਬੱਚੇ ਭਿਖਾਰੀ ਬਣਾਏ ਗਏ ਨੇ। ਅੱਜ ਵੀ ਜੇ ਆਪਾਂ ਵੇਖੀਏ, 100 ਚੋਂ 98 ਬੱਚੇ ਜਿਹੜੇ ਨੇ ਉਹ ਚੁੱਕ ਕੇ ਲਿਆਂਦੇ ਗਏ ਨੇ। ਤਾਂ ਜਿਹੜੇ ਆ ਬੱਚੇ ਭੀਖ ਮੰਗਦੇ ਨੇ, ਇਹਨਾਂ ਦੇ ਵਿੱਚੋਂ ਸਿਰਫ 1-2% ਬੱਚੇ ਇੱਦਾਂ ਦੇ ਹੁੰਦੇ ਨੇ ਜਿਹੜੇ ਅਸਲ ਦੇ ਵਿੱਚ ਭਿਖਾਰੀ ਹੁੰਦੇ ਨੇ, ਨਹੀਂ ਤਾਂ ਹੋਰ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਸਾਰਿਆਂ ਨੂੰ ਕਿਤੋਂ ਨਾ ਕਿਤੋਂ ਚੁੱਕ ਕੇ ਹੀ ਲਿਆਉਂਦੇ ਨੇ। ਜਾਂ ਤੇ ਉਹਨਾਂ ਨੂੰ ਕਿਸੇ ਮੇਲੇ 'ਚੋਂ ਚੁੱਕ ਕੇ ਲਿਆਉਂਦੇ ਨੇ ਜਾਂ ਕਿਸੇ ਹੋਰ ਪਾਸਿਓਂ ਚੁੱਕ ਕੇ ਲਿਆਉਂਦੇ ਨੇ, ਫਿਰ ਬਾਅਦ 'ਚ ਉਹਨਾਂ ਨੂੰ ਕੈਦ ਕਰਕੇ ਵੀ ਉਹ ਰੱਖਦੇ ਨੇ। ਤੇ ਜਿਹੜੀ ਗੈਂਗ ਉਹਨਾਂ ਨੂੰ ਫਿਰ ਨਾ ਚੁੱਕ ਕੇ ਲਿਆਉਂਦੀ ਵਾ ਤੇ ਉਹ ਸਾਰਾ ਪੈਸਾ ਜੋ ਉਹ ਇਕੱਠਾ ਕਰਦੇ ਨੇ, ਉਹ ਉਸ ਗੈਂਗ ਨੂੰ ਸ਼ਾਮ ਤੱਕ ਉਹ ਦੇ ਦਿੰਦੇ ਨੇ। ਤਾਂ ਭਾਈ ਚੰਚਲ ਸਿੰਘ ਦੀ ਚਾਹ ਮੁੱਕ ਗਈ ਤੇ ਭਾਈ ਚੰਚਲ ਸਿੰਘ ਜੀ ਚਾਹ ਦੀ ਦੁਕਾਨ ਤੋਂ ਬਾਹਰ ਆ ਗਏ ਤੇ ਉਹਨਾਂ ਨੇ ਬਾਹਰ ਆ ਕੇ ਉਹਨਾਂ ਦੋਵਾਂ ਮੁੰਡਿਆਂ ਨੂੰ ਪੁੱਛਿਆ, ਜੇ ਮੈਂ ਗਲਤ ਨਾ ਹੋਵਾਂ ਤੇ ਤੁਸੀਂ ਟਹਿਲ ਸਿੰਘ ਦੇ ਮੁੰਡੇ ਤਾਂ ਨਹੀਂ? ਉਹੀ ਟਹਿਲ ਸਿੰਘ ਜਿਹੜਾ ਉਪਲੀ ਪਿੰਡ ਦੇ ਵਿੱਚ ਸੰਗਰੂਰ ਦੇ ਵਿੱਚ ਨੌਕਰੀ ਕਰਦਾ ਵਾ। ਇਹ ਸੁਣ ਕੇ ਬੱਚਿਆਂ ਦੀਆਂ ਅੱਖਾਂ 'ਚ ਚਮਕ ਆ ਗਈ ਤੇ ਉਹ ਕਹਿਣ ਲੱਗੇ, ਹਾਂਜੀ, ਅਸੀਂ ਟਹਿਲ ਸਿੰਘ ਦੇ ਮੁੰਡੇ ਵਾਂ। ਉਹਨਾਂ ਕਿਹਾ ਵੀ ਤੇਰਾ ਨਾਂ ਸਾਧੂ ਸਿੰਘ ਹੈ ਤੇ ਤੇਰਾ ਨਾਂ ਸ਼ੇਰ ਸਿੰਘ ਹੈ? ਉਹਨਾਂ ਕਿਹਾ, ਹਾਂਜੀ। ਤੇ ਭਾਈ ਚੰਚਲ ਸਿੰਘ ਨੇ ਪੁੱਛਿਆ ਵੀ ਭੀਖ ਕਿਉਂ ਮੰਗਦੇ ਜੋ, ਬਾਪੂ ਕਿੱਥੇ ਵਾ ਤੁਹਾਡਾ? ਤੇ ਕੇਸ ਕਾਹਤੋਂ ਕਤਲ ਕਰਾਏ ਨੇ ਤੇ ਹੱਥਾਂ ਦੇ ਵਿੱਚ ਠੂਠੇ ਕਾਹਤੋਂ ਫੜੇ ਨੇ? ਉਹਨਾਂ ਨੇ ਦੱਸਿਆ ਵੀ ਗਿਆਨੀ ਜੀ, ਸਾਡਾ ਬਾਪੂ ਟਹਿਲ ਸਿੰਘ ਸਾਨੂੰ ਦਰਬਾਰ ਸਾਹਿਬ ਮੱਥਾ ਟਿਕਾਉਣ ਵਾਸਤੇ ਲੈ ਕੇ ਆਉਣ ਡਿਆ ਸੀ। ਰਾਹ ਦੇ ਵਿੱਚ ਸਾਡਾ ਬਾਪੂ ਬਿਮਾਰ ਪੈ ਗਿਆ। ਇੱਕ ਸਾਧੂ ਫਿਰ ਸਾਡੇ ਬਾਪੂ ਨੂੰ ਧੋਖੇ ਦੇ ਨਾਲ ਆਪਣੇ ਡੇਰੇ ਤੇ ਲੈ ਗਿਆ। ਉੱਥੇ ਜਾ ਕੇ ਉਹਨੇ ਸਾਡੇ ਕੇਸ ਕਤਲ ਕਰ ਦਿੱਤੇ ਤੇ ਸਾਡੇ ਗਲਾਂ ਦੇ ਵਿੱਚ ਭਗਵੇ ਰੰਗ ਦੇ ਕੱਪੜੇ ਪਾ ਦਿੱਤੇ। ਸਾਨੂੰ ਫਿਰ ਭੀਖ ਮੰਗਣ ਵਾਸਤੇ ਉਹਨਾਂ ਤੋਰ ਦਿੱਤਾ। ਤੇ ਉਹਨਾਂ ਕਿਹਾ ਵੀ ਉਹ ਜਿਹੜਾ ਲੁੱਕ ਕੇ ਸਾਧੂ ਵੇਖਣ ਡਿਆ ਵਾ, ਉਸ ਸਾਧੂ ਦੇ ਡੇਰੇ ਤੇ ਸਾਡਾ ਬਾਪੂ ਵਾ।
تاں جدوں بھائی چنچل سنگھ ڈیرے ਦੇ ਵਿੱਚ ਆ گیا ਤੇ ਉਹਨੇ ਕੀ ਵੇਖیا ਵੀ ਜਿਹੜਾ ਟਹਿਲ ਸਿੰਘ ਸੀ، ਉਹਨਾਂ ਬੱਚਿਆਂ ਦਾ ਪਿਓ، اوہ ਲੰਮੇ ਪਿਆ ਸੀ। ਭਾਈ ਚੰਚਲ ਸਿੰਘ ਨੇ ਕੀ ਕੀਤਾ ਵੀ ਉਹਨਾਂ ਨੂੰ ਉਹ ਸਾਧੂ ਦੇ ਡੇਰੇ ਤੋਂ ਬਾਹਰ ਕਢਾ ਲਿਆ ਤੇ ਸਰਕਾਰੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਾ ਦਿੱਤਾ। ਤੇ ਜਿਹੜਾ ਡਾਕਟਰ ਸੀ, ਉਹਨੇ ਅੱਖਾਂ ਖੋਲ੍ਹ ਕੇ ਵੇਖੀਆਂ ਤੇ ਜ਼ਬਾਨ ਖੋਲ੍ਹ ਕੇ ਵੇਖੀ। ਤੇ ਜਿਹੜਾ ਡਾਕਟਰ ہوندا وا، اوہ ਅੱਖਾਂ ਤੇ ਜ਼ਬਾਨ ਇਸ ਕਰਕੇ ਖੋਲ੍ਹਦਾ ਵਾ ਕਿਉਂਕਿ ਸਭ ਤੋਂ ਪਹਿਲਾਂ ਬਿਮਾਰੀ ਦੇ ਜਿਹੜੇ ਲੱਛਣ ਹੁੰਦੇ ਆ, ਉਹ ਬੰਦੇ ਦੀ ਜ਼ਬਾਨ ਉੱਤੇ ਆਉਂਦੇ ਨੇ। ਉਹਨੇ ਪਹਿਲਾਂ ਉਹ ਚੈੱਕ ਕੀਤੇ ਤੇ ਫਿਰ ਗਿਆਨੀ ਚੰਚਲ ਸਿੰਘ ਵੱਲ ਵੇਖਿਆ ਤੇ ਕਿਹਾ ਵੀ ਗਿਆਨੀ ਜੀ, ਇਹ ਬੰਦਾ ਬਚਾਉਣਾ ਮੁਸ਼ਕਿਲ ਜਾਪਦਾ ਵਾ। ਸਾਧੂਆਂ ਨੇ ਪਤਾ ਨਹੀਂ ਇਹਨੂੰ ਕੀ ਘੋਲ ਕੇ ਪਿਆ ਤਾ, ਜੇ ਕਿਸਮਤ ਹੋਈ ਤੇ ਬਚ ਜਾਏਗਾ, ਪਰ ਇਹਦਾ ਕੋਈ ਬਚਣ ਦਾ ਚਾਂਸ ਨਹੀਂ ਹੈਗਾ। ਫਿਰ ਅਗਲੇ ਦਿਨ ਬੈੱਡ ਦੇ ਉੱਤੇ ਸਰਦਾਰ ਟਹਿਲ ਸਿੰਘ ਨੂੰ ਖੂਨ ਦੀ ਉਲਟੀ ਆਈ। ਫਿਰ ਸਰਦਾਰ ਟਹਿਲ ਸਿੰਘ ਜਿਹੜਾ ਸੀ, ਉਹ ਚੜ੍ਹਾਈ ਕਰ ਗਿਆ। ਪਹਿਲਾਂ ਮਾਂ ਚਲੀ ਗਈ ਸੀ ਤਾਂ ਪਿਓ ਨੇ ਸਾਂਭ ਲਿਆ ਤੇ ਹੁਣ ਪਿਓ ਵੀ ਚੱਲ ਗਿਆ ਤੇ ਬੱਚਿਆਂ ਦੀ ਉਮਰ ਕੀ ਵਾ? 5 ਤੇ 6 ਸਾਲ। ਉਹਨਾਂ ਦੋਵਾਂ ਬੱਚਿਆਂ ਨੇ ਭਾਈ ਚੰਚਲ ਸਿੰਘ ਨੂੰ ਕਿਹਾ, ਚਾਚਾ ਜੀ, ਪਹਿਲਾਂ ਸਾਡੀ ਮਾਂ ਤੁਰ ਗਈ, ਹੁਣ ਸਾਡਾ ਪਿਓ ਤੁਰ ਗਿਆ। ਇਹ ਤਾਂ ਕੁਦਰਤ ਨੇ ਸਾਡੇ ਨਾਲ ਧੋਖਾ ਕਰ ਦਿੱਤਾ। ਜੇ ਇਹਨਾਂ ਦੀ ਮੌਤ ਲਿਖੀ ਸੀ ਤੇ ਇਹਨਾਂ ਦੇ ਨਾਲ ਸਾਨੂੰ ਵੀ ਤੋਰ ਦਿੰਦੇ। ਉਹਨਾਂ ਕਿਹਾ ਵੀ ਅਸੀਂ ਮਾਪਿਆਂ ਤੋਂ ਬਗੈਰ ਹੁਣ ਆਪਣੀ ਜ਼ਿੰਦਗੀ ਕਿਵੇਂ ਗੁਜ਼ਾਰਾਂਗੇ? ਭਾਈ ਚੰਚਲ ਸਿੰਘ ਨੇ ਉਹ ਦੋਵੇਂ ਬੱਚੇ ਲਏ ਤੇ ਯਤੀਮਖਾਨੇ 'ਚ ਲਿਆਂਦੇ। ਉਦੋਂ ਅੰਮ੍ਰਿਤਸਰ ਦਾ ਜਿਹੜਾ ਯਤੀਮਖਾਨਾ ਸੀ, ਨਵਾਂ ਨਵਾਂ ਖੁੱਲ੍ਹਿਆ ਸੀ ਤੇ ਯਤੀਮਖਾਨੇ ਦਾ ਜਿਹੜਾ ਮੁਖੀ ਸੀ, ਉਹਨੇ ਕਿਹਾ ਵੀ ਮੁੰਡੇ ਰੱਖ ਤੇ ਲੈਂਦੇ ਵਾਂ, ਪਰ ਇਹਨਾਂ ਬੱਚਿਆਂ ਦੇ ਕੇਸ ਕਤਲ ਨੇ, ਜੇ ਬੱਚੇ ਕੇਸ ਰੱਖਣ ਵਾਸਤੇ ਤਿਆਰ ਨੇ, ਅਸੀਂ ਬੱਚਿਆਂ ਨੂੰ ਰੱਖ ਲੈਂਦੇ ਵਾਂ। ਉਹਨਾਂ ਬੱਚਿਆਂ ਨੇ ਆਖਿਆ ਵੀ ਕੇਸ ਰੱਖ ਲਾਂਗੇ। ਉਹ ਫਿਰ ਯਤੀਮਖਾਨੇ ਦੇ ਮੁੰਡੇ ਅੰਮ੍ਰਿਤ ਛਕਣ ਵਾਸਤੇ ਅਕਾਲ ਤਖਤ ਸਾਹਿਬ ਆਏ। ਉਦੋਂ ਨਾਲ ਉਹ ਦੋ ਬੱਚੇ ਵੀ ਆਏ ਸਨ ਜਿਨ੍ਹਾਂ ਦੇ ਪਿਓ ਦੀ ਇੱਕ ਹਫ਼ਤੇ ਪਹਿਲਾਂ ਮੌਤ ਹੋ ਗਈ ਸੀ ਤੇ ਜਿਹੜੇ ਫਿਰ ਯਤੀਮਖਾਨੇ ਦੇ ਵਿੱਚ ਭਰਤੀ ਹੋਏ ਸਨ। ਵੱਡੇ ਦਾ ਨਾਂ ਸੀ ਸਾਧੂ ਸਿੰਘ। ਸਾਧੂ ਸਿੰਘ ਦਾ ਨਾਂ ਪੰਜ ਪਿਆਰਿਆਂ ਨੇ ਰੱਖ ਤਾ ਮੁਕਤਾ ਸਿੰਘ। ਹੁਣ ਵਾਰੀ ਆ ਗਈ ਛੋਟੇ ਭਰਾ ਸ਼ੇਰ ਸਿੰਘ ਦੀ ਤੇ ਪੰਜਾਂ ਪਿਆਰਿਆਂ ਨੇ ਉਹਦਾ ਨਾਂ ਬਦਲ ਕੇ ਊਧਮ ਸਿੰਘ ਰੱਖ ਤਾ। ਇਹ ਉਹੀ ਸਰਦਾਰ ਊਧਮ ਸਿੰਘ ਵਾ ਜਿਹਨੇ ਜਲਿਆਂਵਾਲੇ ਬਾਗ ਦਾ ਬਦਲਾ 21 ਸਾਲਾਂ ਬਾਅਦ ਮਾਈਕਲ ਅਡਵਾਇਰ ਦੀ ਹਿੱਕ ਦੇ ਵਿੱਚ ਗੋਲੀ ਮਾਰ ਕੇ ਲਿਆ ਸੀ। ਹੁਣ ਜਿਹੜੇ ਦੋਵੇਂ ਭਰਾ ਨੇ, ਯਤੀਮਖਾਨੇ ਦੇ ਵਿੱਚ ਰਹਿੰਦੇ ਨੇ। ਜਿਹੜਾ ਵੱਡਾ ਭਰਾ ਸੀ, ਉਹਨੂੰ ਨਿਮੋਨੀਆ ਹੋ ਗਿਆ ਤੇ ਉਹਦੀ ਮੌਤ ਹੋ ਗਈ। 1917 ਵਿੱਚ ਇਹਨੇ 10ਵੀਂ ਪਾਸ ਕੀਤੀ ਤੇ 10ਵੀਂ ਪਾਸ ਕਰਕੇ ਫੌਜ ਦੇ ਵਿੱਚ ਭਰਤੀ ਹੋ ਗਿਆ। ਉਦੋਂ ਗੋਰਿਆਂ ਦਾ ਹੀ ਰਾਜ ਸੀ ਤੇ ਗੋਰਿਆਂ ਦੀ ਫੌਜ ਸੀ ਤੇ ਉਹਨਾਂ ਨੇ ਸਰਦਾਰ ਊਧਮ ਸਿੰਘ ਦੀ ਡਿਊਟੀ ਲਾ ਤੀ ਬਸਰੇ ਬਗਦਾਦ ਦੇ ਵਿੱਚ। ਸਰਦਾਰ ਊਧਮ ਸਿੰਘ ਆਪਣੀ ਡਿਊਟੀ ਤੇ ਚੱਲ ਗਿਆ ਤੇ ਇੱਧਰ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਗੋਰਿਆਂ ਦੀ ਸਰਕਾਰ ਦੇ ਧੱਕੇ ਦੇ ਖਿਲਾਫ ਹਿੰਦੂ, ਮੁਸਲਮਾਨ ਤੇ ਸਿੱਖ ਇਕੱਠੇ ਹੋਏ। ਸਰਕਾਰ ਨੂੰ ਪਤਾ ਵਾ ਜੇ ਹਿੰਦੂ, ਮੁਸਲਮਾਨ, ਸਿੱਖ ਸਾਰੇ ਇਕੱਠੇ ਹੋ ਗਏ ਤਾਂ ਫਿਰ ਸਾਡਾ ਕੁਛ ਬਚਣਾ ਨਹੀਂ।
تے ایس کر کے راجنیتک ਲੋਕ divide and rule the policy نوں ਯੂਜ਼ کردے آ، ਵੰਡੋ ਤੇ ਰਾਜ ਕਰੋ۔ ਇਸੇ ਦੇ ਤਹਿਤ ਭਾਰਤ ਤੇ ਪਾਕਿਸਤਾਨ ਦੀ ਵੰਡ ਵੀ ਹੋਈ۔ ہن ਵੀ ਮੁੱਦੇ ਖੜ੍ਹੇ ਕਰ ਦਿੰਦੇ ਆ ਮੰਦਿਰ ਮਸੀਤ ਤੇ, ਤੇ ਉਹਦੇ ਨਾਂ ਤੇ ਵੋਟ ਵੀ ਲੈ ਜਾਂਦੇ ਆ। ਆਮ ਲੋਕ ਇਸ ਹਿੰਦੂ ਮੁਸਲਮਾਨ ਦੀ ਜੰਗ ਵਿੱਚ ਨਹੀਂ ਪੈਂਦੇ, ਪਰ ਜਿਹੜੇ ਲੀਡਰ ਨੇ ਉਹੀ ਜੰਗ ਵਿੱਚ ਪੈਂਦੇ ਨੇ, ਹਿੰਦੂ ਮੁਸਲਮਾਨ ਕਰਦੇ ਰਹਿੰਦੇ ਨੇ। ਲੋਕਾਂ ਨੂੰ ਦੋ ਫਾੜ ਕਰਕੇ ਉਹ ਰਾਜ ਕਰਦੇ ਨੇ।
ਅਸਲ ਮੁੱਦਿਆਂ ਤੋਂ ਲੋਕਾਂ ਨੂੰ ਭਟਕਾ ਦਿੰਦੇ ਨੇ।
ਤੇ ਫਿਰ ਉਹ ਭਟਕੇ ਹੋਏ ਲੋਕਾਂ ਦੇ ਉੱਤੇ ਰਾਜ ਕਰਦੇ ਨੇ। ਹਿੰਦੂ, ਮੁਸਲਮਾਨ ਤੇ ਸਿੱਖ ਇੱਕ ਝੰਡੇ ਥੱਲੇ ਇਕੱਠੇ ਹੋਣ ਲੱਗੇ ਤੇ ਅੰਗਰੇਜ਼ਾਂ ਨੇ ਸੋਚਿਆ ਜੇ ਇਕੱਠੇ ਹੋ ਗਏ ਸਾਡਾ ਰਾਜ ਭਾਗ ਤੇ ਖੁੱਸ ਜਾਣਾ, ਸਾਡਾ ਤੇ ਰਹਿਣਾ ਕੱਖ ਨਹੀਂ, ਅਸੀਂ ਕੀ ਕਰਾਂਗੇ? ਉਹਨਾਂ ਸੋਚਿਆ ਵੀ ਇਹਨਾਂ ਨੂੰ ਇਕੱਠੇ ਨਹੀਂ ਹੋਣ ਦੇਣਾ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਵਿਸਾਖੀ ਆ ਗਈ। ਉਹ ਫਿਰ ਵਿਸਾਖੀ ਦੇ ਦਿਨ ਹੀ ਉਹ ਇਕੱਠ ਰੱਖ ਲਿਆ। ਪੰਜਾਬ ਦਾ ਗਵਰਨਰ ਸੀ ਮਾਈਕਲ ਓਡਵਾਇਰ। ਉਹਨੇ ਜਲੰਧਰ ਤੋਂ ਸਪੈਸ਼ਲ ਇੱਕ ਆਫੀਸਰ ਨੂੰ ਸੱਦਿਆ ਜਿਹਦਾ ਨਾਂ ਸੀ ਜਨਰਲ ਡਾਇਰ। ਉਹਦੀ ਡਿਊਟੀ ਲੱਗ ਗਈ ਵੀ ਜਿਹੜਾ ਇਕੱਠ ਇਹ ਕਰਨ ਲੱਗੇ ਨੇ ਵਿਸਾਖੀ ਦੇ ਉੱਤੇ ਜਲਿਆਂਵਾਲਾ ਬਾਗ ਦੇ ਵਿੱਚ, ਉਹ ਹੋਣਾ ਨਹੀਂ ਚਾਹੀਦਾ। ਅੱਜ ਵਰਗਾ ਜ਼ਮਾਨਾ ਨਹੀਂ ਸੀ, ਉੱਥੇ ਕੋਈ ਇੰਟਰਨੈਟ ਨਹੀਂ ਸੀ, ਕੋਈ ਫੋਨ ਨਹੀਂ ਸੀ, ਕੋਈ ਟੀਵੀ ਨਹੀਂ ਸੀ ਤੇ ਕੀ ਨਿਊਜ਼ ਸੀ ਕੋਈ ਕਿਸੇ ਨੂੰ ਨਹੀਂ ਪਤਾ ਸੀ। ਵਿਸਾਖੀ ਦਾ ਦਿਨ ਚੜ੍ਹਿਆ ਤੇ ਹਜ਼ਾਰਾਂ ਲੋਕ ਉੱਥੇ ਆ ਗਏ। ਦੁਪਹਿਰੇ 2:30 ਵਜੇ ਤੱਕ ਜਲਿਆਂਵਾਲਾ ਬਾਗ ਖਚਾ ਖਚ ਭਰ ਚੁੱਕਿਆ ਸੀ। ਜਨਰਲ ਡਾਇਰ ਆਪਣੀ ਜਿਪਸੀ ਲੈ ਕੇ ਸੁਲਤਾਨਵਿੰਡ ਗੇਟ ਦੇ ਬਾਹਰ ਖਲੋਤਾ ਹੋਇਆ ਹੈ। ਜੇਹੜੀ ਉਹ ਜਲਿਆਂਵਾਲੇ ਬਾਗ ਦੇ ਵਿੱਚ ਭੀੜ ਇਕੱਠੀ ਹੋਈ ਸੀ ਨਾ, ਉਹਦੇ ਵਿੱਚੋਂ ਦੋ ਲੋਕ ਉੱਠੇ, ਇੱਕ ਦਾ ਨਾਂ ਹੰਸਰਾਜ, ਇੱਕ ਦਾ ਨਾਂ ਬਸ਼ੀਰ ਅਹਿਮਦ। ਤੇ ਦਰਬਾਰ ਸਾਹਿਬ ਦੇ ਲਾਗਿਓਂ ਭੀੜੇ ਬਾਜ਼ਾਰਾਂ ਚੋਂ ਲੰਘ ਕੇ ਇਹ ਜਨਰਲ ਡਾਇਰ ਦੀ ਗੱਡੀ ਤੱਕ ਪਹੁੰਚ ਗਏ। ਇਹਨਾਂ ਨੇ ਸਲੂਟ ਮਾਰਿਆ ਤੇ ਫਿਰ ਕਿਹਾ ਵੀ ਸਰ, ਮੌਕਾ ਬਹੁਤ ਚੰਗਾ ਹੈ, ਜਲਿਆਂਵਾਲਾ ਬਾਗ ਲੋਕਾਂ ਦਾ ਖਚਾ ਖਚ ਭਰ ਚੁੱਕਿਆ ਵਾ।
ਇਹਨਾਂ ਨੂੰ ਅਜਿਹਾ ਮਜ਼ਾ ਚਖਾਈਏ ਵੀ ਇਹ ਸਦੀਆਂ ਤੱਕ ਧਰਨੇ ਲਾਉਣੇ ਭੁੱਲ ਜਾਣ।
ਜਿਹੜੀ ਕ੍ਰਾਂਤੀਕਾਰੀ ਸੋਚ ਆ, ਉਹ ਇਹਨਾਂ ਚੋਂ ਖਤਮ ਹੋ ਜਾਵੇ। ਇਹ ਗੱਲਾਂ ਬਾਤਾਂ ਕਰਕੇ ਤਾਂ ਕ੍ਰਾਂਤੀਕਾਰੀਆਂ ਦੇ ਨਾਲ ਸਨ, ਅੰਦਰੋਂ ਵੈਸੇ ਗੋਰਿਆਂ ਦੇ ਨਾਲ ਸਨ। ਇੱਦਾਂ ਦੇ ਅੱਜ ਵੀ ਬਹੁਤ ਲੋਕ ਨੇ ਆਪਣੇ ਵਿੱਚ ਵੀ ਉਹ ਸ਼ਕਲ ਕਰਕੇ ਤੇ ਕੱਪੜਿਆਂ ਕਰਕੇ ਤੇ ਆਪਣੇ ਵਰਗੇ ਦਿਸਦੇ ਨੇ ਤੇ ਆਪਣੇ ਨਾਲ ਹੀ ਖਾਂਦੇ ਨੇ, ਪਰ ਉਹ ਅਸਲ ਦੇ ਵਿੱਚ ਉਹ ਦੁਸ਼ਮਣ ਨਾਲ ਹੀ ਖੜ੍ਹਦੇ ਨੇ। ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੁਹਾਨੂੰ ਅੱਗੇ ਲਾ ਦਿੰਦੇ ਆ ਤੇ ਫਿਰ ਪਿੱਛੋਂ ਖਿਸਕ ਜਾਂਦੇ ਆ। ਉਹ 84 ਦੇ ਵਿੱਚ ਸਾਰਿਆਂ ਨੇ ਵੇਖਿਆ ਹੀ ਵਾ। ਬਸ਼ੀਰ ਅਹਿਮਦ ਤੇ ਹੰਸਰਾਜ ਨੇ ਜਨਰਲ ਡਾਇਰ ਨੂੰ ਉਕਸਾਇਆ। ਉਹ ਆਪਣੀਆਂ ਗੱਡੀਆਂ ਲੈ ਕੇ ਜਲਿਆਂਵਾਲੇ ਬਾਗ ਦੇ ਸਾਹਮਣੇ ਆ ਗਿਆ। ਗੱਡੀਆਂ ਤੋਂ ਸਿਪਾਹੀ ਨਿਕਲੇ ਤੇ ਵੱਡੇ ਵੱਡੇ ਬੂਟ ਉਹਨਾਂ ਦੇ ਪਾਏ ਹੋਏ ਸਨ ਤੇ ਉਹ ਅੰਦਰ ਵੱਲ ਨੂੰ ਭੱਜੇ। ਜਦੋਂ ਲੋਕਾਂ ਨੇ ਆਵਾਜ਼ ਸੁਣੀ, ਫਿਰ ਉਹਨਾਂ ਨੇ ਪਿੱਛੇ ਵੇਖਿਆ। ਪਿੱਛੇ ਵੇਖਿਆ ਤੇ ਲੋਕਾਂ ਨੂੰ ਕੀ ਦਿਸਿਆ ਵੀ ਅੰਗਰੇਜ਼ ਸਿਪਾਹੀ ਆਪਣੀਆਂ ਬੰਦੂਕਾਂ ਲੈ ਕੇ ਖੜ੍ਹੇ ਨੇ। ਏਦਾਂ ਦੀ ਥਾਂ ਤੇ ਜੇ ਅਸਲ ਦੇ ਵਿੱਚ ਗੋਲੀ ਚਲਾਉਣੀ ਹੋਵੇ ਨਾ, ਤੇ ਲੋਕਾਂ ਨੂੰ 5-10 ਮਿੰਟ ਪਹਿਲਾਂ ਦਿੱਤੇ ਜਾਂਦੇ ਨੇ। ਇਹ ਕਾਨੂੰਨ ਦੇ ਹਿਸਾਬ ਨਾਲ ਵਾ ਵੀ ਪਹਿਲਾਂ ਲੋਕਾਂ ਨੂੰ ਇਹ ਸਮਾਂ ਦੇਵੋ ਵੀ ਤੁਸੀਂ ਜਾਓ, ਅਸੀਂ ਇੱਥੇ ਗੋਲੀ ਚਲਾਉਣੀ ਵਾ। ਜਨਰਲ ਡਾਇਰ ਤੇ ਮਾਰਨਾ ਹੀ ਲੋਕਾਂ ਨੂੰ ਚਾਹੁੰਦਾ ਸੀ, ਉਹ ਕਿਉਂ ਸਮਾਂ ਦਿੰਦਾ? ਸਾਰੇ ਕਾਨੂੰਨ ਛਿੱਕੇ ਤੇ ਟੰਗ ਕੇ ਕਤਲੇਆਮ ਕੀਤਾ ਗਿਆ। ਉਹ ਸੋਚਦਾ ਸੀ ਜਿਵੇਂ ਮੈਂ ਹੁਣ ਤੇ ਜਨਰਲ ਵਾਂ ਤੇ ਮੇਰੀ ਰੈਂਕ ਦੇ ਵਿੱਚ ਵੀ ਵਾਧਾ ਹੋ ਜਾਏਗਾ ਜੇ ਮੈਂ ਇਹ ਕਤਲੇਆਮ ਕਰ ਦਾਂਗਾ। ਤੇ ਉਹਨੇ ਫਾਇਰ ਕਿਹਾ ਤੇ ਸਾਰੇ ਸਿਪਾਹੀਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
کہندے وی جلیانوالہ باغ دے اندر کل 1650 فائر ہوئے نیں۔ ایہہ اوتھے ہی لکھیا ہویا وا۔ بھجدے ہوئے لوکاں نوں گੋਲੀ ماری گئی، ਕੰਧ ਟੱਪਦੇ ਹੋਏ ਵੀ ਲੋਕਾਂ ਨੂੰ ਗੋਲੀ ਮਾਰੀ ਗਈ، ਲੋਕਾਂ ਨੇ ਖੂਹ ਦੇ ਅੰਦਰ ਛਾਲਾਂ ਮਾਰੀਆਂ। ਜਨਰਲ ਡਾਇਰ ਆਂਹਦਾ, ਮੇਰੇ ਕੋਲ ਰੌਂਦ ਥੋੜ੍ਹੇ ਪੈ ਗਏ ਸੀ, ਜੇ ਮੇਰੇ ਕੋਲ ਹੋਰ ਰੌਂਦ ਹੁੰਦੇ ਤੇ ਇਹ ਸਦੀਆਂ ਤੱਕ ਲੋਕ ਯਾਦ ਰੱਖਦੇ ਕਿ ਇੱਥੇ ਇੱਕ ਬੰਦਾ ਕੋਈ ਕੰਮ ਕਰਨ ਆਇਆ ਸੀ। ਜਨਰਲ ਡਾਇਰ ਵਾਪਸ ਆਇਆ ਤੇ ਫਿਰ ਇਹ ਆਰਡਰ ਜਾਰੀ ਹੋ ਗਏ ਵੀ ਕਰਫਿਊ ਲਾ ਦਿੱਤਾ ਜਾਵੇ, ਕੋਈ ਬੰਦਾ ਆਪਣੇ ਘਰ ਚੋਂ ਬਾਹਰ ਨਾ ਨਿਕਲੇ ਤੇ ਜੇ ਕੋਈ ਨਿਕਲਦਾ ਉਹਨੂੰ ਗੋਲੀ ਮਾਰ ਦਿਓ। ਹੁਣ ਜਲਿਆਂਵਾਲੇ ਬਾਗ ਦੇ ਵਿੱਚ ਬੱਚੇ, ਬਜ਼ੁਰਗ ਤੇ ਔਰਤਾਂ ਜ਼ਖਮੀ ਵੀ ਨੇ ਤੇ ਉਹਨਾਂ ਦੀਆਂ ਲਾਸ਼ਾਂ ਵੀ ਪਈਆਂ ਹੋਈਆਂ ਨੇ। ਯਤੀਮਖਾਨੇ ਦੇ ਪ੍ਰਬੰਧਕਾਂ ਨੇ ਡੀਸੀ ਨੂੰ ਚਿੱਠੀ ਲਿਖ ਤੀ। ਡੀਸੀ ਦਾ ਨਾਂ ਸੀ ਮਾਈਲਸ ਇਰਵਿੰਗ। ਉਹਨਾਂ ਲਿਖਿਆ, ਡੀਸੀ ਸਾਹਿਬ, ਅੰਦਰ ਜ਼ਖਮੀ ਵੀ ਨੇ ਤੇ ਅੰਦਰ ਲਾਸ਼ਾਂ ਵੀ ਨੇ। ਗਰਮੀਆਂ ਦਾ ਮੌਸਮ ਵਾ ਤੇ ਜਿਹੜੇ ਮਰ ਚੁੱਕੇ ਨੇ ਉਹਨਾਂ ਦੀਆਂ ਲਾਸ਼ਾਂ ਸੜ ਜਾਣਗੀਆਂ ਤੇ ਜਿਨ੍ਹਾਂ ਦੇ ਸਾਹ ਹਲੇ ਚੱਲਦੇ ਨੇ, ਕਿਤੇ ਇੱਦਾਂ ਨਾ ਹੋਵੇ ਵੀ ਉਹ ਗਰਮੀ ਕਰਕੇ ਮਰ ਜਾਣ। ਤੇ ਤੁਸੀਂ ਇੱਦਾਂ ਕਰੋ ਵੀ ਸਾਨੂੰ ਇਹ ਪਰਮਿਸ਼ਨ ਦੇ ਦਿਓ ਵੀ ਅਸੀਂ ਆਪਣੇ ਵੋਲੰਟੀਅਰ ਉੱਥੇ ਭੇਜ ਦਈਏ ਤੇ ਉਹ ਫਿਰ ਜਿਹੜੇ ਬੰਦੇ ਅੰਦਰ ਜਿਨ੍ਹਾਂ ਦੀਆਂ ਲਾਸ਼ਾਂ ਨੇ ਉਹਨਾਂ ਨੂੰ ਇੱਕ ਬੰਨੇ ਕਰ ਦੇਣ ਤੇ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਪਾਣੀ ਪਿਆ ਦੇਣ, ਉਹਨਾਂ ਦੀ ਸੇਵਾ ਕਰ ਦੇਣ। ਤੇ ਜਿਹੜੇ ਵਲੰਟੀਅਰ ਸਨ ਨਾ, ਜਿਨ੍ਹਾਂ ਦੀ ਟੀਮ ਸੀ, ਉਹਨਾਂ ਦਾ ਆਗੂ ਬਣਾਇਆ ਸੀ ਸਰਦਾਰ ਊਧਮ ਸਿੰਘ ਨੂੰ। ਸਾਡੇ ਮਨ 'ਚ ਇਹ ਖਿਆਲ ਆਉਣਾ ਵੀ ਉਹ ਤੇ ਨੌਕਰੀ ਕਰਨ ਗਏ ਸਨ, ਪਰ ਅਸਲ ਦੇ ਵਿੱਚ ਉਹਨਾਂ ਨੇ ਸਿਰਫ ਇੱਕ ਸਾਲ ਨੌਕਰੀ ਕੀਤੀ ਸੀ ਤੇ ਜਦੋਂ ਇਹ ਜਲਿਆਂਵਾਲਾ ਬਾਗ ਦਾ ਕਾਂਡ ਹੋਇਆ, ਉਹ ਉਦੋਂ ਅੰਮ੍ਰਿਤਸਰ ਸ਼ਹਿਰ ਵਿੱਚ ਹੀ ਸਨ। ਜਦੋਂ ਸਰਦਾਰ ਊਧਮ ਸਿੰਘ ਨੇ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ, ਸੁਹਾਗਣਾਂ ਦੇ ਸੁਹਾਗ ਮਰੇ ਹੋਏ ਵੇਖੇ, ਉਹਦੇ ਮਨ ਨੂੰ ਬਹੁਤ ਵੱਡਾ ਝਟਕਾ ਲੱਗਾ। ਸਰਦਾਰ ਊਧਮ ਸਿੰਘ ਉੱਥੇ ਖੜ੍ਹਾ ਸੀ ਤੇ ਸਾਹਮਣੇ ਇੱਕ ਔਰਤ ਤੁਰੀ ਆਉਂਦੀ ਵਾ। ਉਸ ਔਰਤ ਨੇ ਸਰਦਾਰ ਊਧਮ ਸਿੰਘ ਅੱਗੇ ਹੱਥ ਜੋੜੇ। ਸਰਦਾਰ ਊਧਮ ਸਿੰਘ ਨੇ ਧਿਆਨ ਨਾਲ ਵੇਖਿਆ, ਉਹਦੇ ਹੱਥਾਂ ਤੇ ਮਹਿੰਦੀ ਲੱਗੀ ਹੋਈ ਸੀ, ਮਾਂਗ ਦੇ ਉਹਦੇ ਸੰਦੂਰ ਸੀ, ਮੱਥੇ ਤੇ ਉਹਦੇ ਬਿੰਦੀ ਸੀ ਤੇ ਉਹਨੇ ਚੂੜਾ ਪਾਇਆ ਹੋਇਆ ਸੀ। ਇਹਦੇ ਤੋਂ ਸਰਦਾਰ ਊਧਮ ਸਿੰਘ ਨੂੰ ਪਤਾ ਲੱਗਾ ਵੀ ਇਸ ਕੁੜੀ ਦਾ ਵਿਆਹ ਹਲੇ ਨਵਾਂ-ਨਵਾਂ ਹੋਇਆ ਵਾ। ਉਹ ਆਂਹਦੀ, ਵੀਰਾ, ਮੈਂ ਇੱਥੇ ਵਿਸਾਖੀ ਵੇਖਣ ਆਈ ਸਾਂ ਆਪਣੇ ਪਤੀ ਦੇ ਨਾਲ। ਮੇਰੀ ਕਿਸਮਤ ਹੀ ਮਾੜੀ ਨਿਕਲੀ, ਮੇਰੇ ਪਤੀ ਦਾ ਹੱਥ ਛੁੱਟ ਗਿਆ ਸੀ ਤੇ ਹੁਣ ਉਹ ਮੈਨੂੰ ਲੱਭਣ ਨਹੀਂ ਡਿਆ। ਮੈਂ ਉਹਦੀ ਬਹੁਤ ਭਾਲ ਕੀਤੀ। ਮੇਰੇ ਤੇ ਮਿਹਰਬਾਨੀ ਕਰ ਦੇ ਕਿ ਮੇਰਾ ਪਤੀ ਮੈਨੂੰ ਲੱਭ ਦੇ। ਸਰਦਾਰ ਊਧਮ ਸਿੰਘ ਉਸ ਕੁੜੀ ਦੇ ਨਾਲ ਅੱਗੇ ਵਧਿਆ ਤੇ ਉਹਨੇ ਲਾਸ਼ਾਂ ਦੇ ਢੇਰ ਵੇਖੇ ਤੇ ਉਸੇ ਲਾਸ਼ਾਂ ਦੇ ਢੇਰ ਵਿੱਚੋਂ ਉਸ ਬੀਬੀ ਨੇ ਆਪਣੇ ਪਤੀ ਨੂੰ ਉਹਦੇ ਕੱਪੜਿਆਂ ਤੋਂ ਪਛਾਣ ਲਿਆ ਤੇ ਉਸ ਬੀਬੀ ਨੇ ਆਖਿਆ, ਉਹ ਮੇਰਾ ਪਤੀ ਜਾਪਦਾ ਹੈ, ਉਠਾ ਇਹਨੂੰ, ਸੱਟ ਲੱਗ ਗਈ ਹੋਣੀ ਹੈ, ਜ਼ਮੀਨ ਉੱਤੇ ਲੇਟਿਆ ਵਾ। ਇਹਨੂੰ ਕਹਿ ਵੀ ਹੁਣ ਗੋਲੀਬਾਰੀ ਬੰਦ ਹੋ ਗਈ, ਆਪਾਂ ਘਰ ਚੱਲੀਏ। ਬੀਬੀ ਨੂੰ ਪਿਛਾਂਹ ਖਿਲਾਰ ਕੇ ਸਰਦਾਰ ਊਧਮ ਸਿੰਘ ਅੱਗੇ ਹੋਇਆ ਤੇ ਜਦੋਂ ਉਹਨੇ ਉਸ ਮੁੰਡੇ ਨੂੰ ਹੱਥ ਲਾਇਆ ਤੇ ਹੱਥ ਲਾਉਂਦਿਆਂ ਸਾਰ ਉਹਨੂੰ ਪਤਾ ਲੱਗ ਗਿਆ ਸੀ ਵੀ ਇਹ ਮੁੰਡਾ ਇਸ ਦੁਨੀਆ ਤੋਂ ਜਾ ਚੁੱਕਾ ਹੈ। ਸਰਦਾਰ ਊਧਮ ਸਿੰਘ ਨੇ ਆਖਿਆ, ਭੈਣਾ, ਇਹ ਤਾਂ ਮਿੱਟੀ ਹੋ ਗਿਆ ਹੈ, ਇਹ ਤਾਂ ਦੁਨੀਆ ਤੋਂ ਜਾ ਚੁੱਕਾ ਵਾ। ਉਸ ਬੀਬੀ ਨੇ ਆਪਣੇ ਵਾਲਾਂ ਦੇ ਮੀਢੇ ਖੋਹ ਕੇ تے اپنے شگناں دے چوڑے دی کلی کلی چوڑی زمین تے مارنی شروع کر دتی۔ ਸਰਦਾਰ ਉਦਮ ਸਿੰਘ ਨੇ ਉਸ ਮੁੰਡੇ ਦੀ ਲਾਸ਼ جیہڑی آ اپنے ਮੋਢਿਆਂ ਦੇ ਉੱਤੇ ਚੁੱਕੀ ਤੇ ਗੁਰਦੁਆਰਾ ਬਾਬਾ ਅਟਲ ਰਾਏ ਦੇ ਕੋਲ ਉਸ ਨੌਜਵਾਨ ਦੀ ਲਾਸ਼ ਨੂੰ ਪਹੁੰਚਾਇਆ ਗਿਆ, ਜਿੱਥੇ ਉਹ ਨਵੀਂ ਵਿਆਹੀ ਬੀਬੀ ਸਾਰੀ ਰਾਤ ਬੈਠੀ ਸੀ, ਆਪਣੇ ਪਤੀ ਦੀ ਲਾਸ਼ ਦੀ ਰਾਖੀ ਕਰਨ ਡਈ ਸੀ, ਕਿਉਂਕਿ ਕੁੱਤੇ ਆਉਂਦੇ ਸਨ ਉਹਦੀ ਲਾਸ਼ ਨੂੰ ਖਾਣ ਵਾਸਤੇ। ਸਰਦਾਰ ਉਦਮ ਸਿੰਘ ਵਾਪਸ ਆਇਆ। ਸਾਹਮਣੇ ਇੱਕ ਸਹਿਕਦੀ ਹੋਈ ਬੀਬੀ ਉਹਦੀ ਨਜ਼ਰ ਦੇ ਵਿੱਚ ਪਈ। ਉਹਨੇ ਪਾਣੀ ਵਾਲੀ ਬਾਲਟੀ ਲੈ ਕੇ ਉਹਦੇ ਮੂੰਹ ਦੇ ਉੱਤੇ ਪਾਣੀ ਦੇ ਛਿੱਟੇ ਮਾਰੇ। ਉਹ ਬੀਬੀ ਉੱਠ ਕੇ ਕਹਿਣ ਲੱਗੀ ਵੀ ਮੇਰਾ ਪਤੀ ਕਿੱਥੇ ਵਾ, ਮੇਰਾ ਬੱਚਾ ਕਿੱਥੇ ਵਾ? ਉਹ ਕਹਿੰਦੀ, ਮੇਰਾ ਇੱਕ ਮਾਸੂਮ ਜਿਹਾ ਬੱਚਾ ਵਾ ਜਿਹੜਾ ਮੇਰੇ ਪਤੀ ਦੇ ਹੱਥ ਦੇ ਵਿੱਚ ਸੀ ਤੇ ਜਦੋਂ ਗੋਲੀ ਚੱਲਣੀ ਸ਼ੁਰੂ ਹੋਈ ਤਾਂ ਫਿਰ ਹੱਥ ਛੁੱਟ ਗਿਆ। ਉਹ ਤੋਂ ਬਾਅਦ ਨਾ ਮੈਨੂੰ ਮੇਰਾ ਬੱਚਾ ਲੱਭਾ, ਨਾ ਮੇਰਾ ਪਤੀ ਲੱਭਾ। ਲੱਭਦਿਆਂ ਲੱਭਦਿਆਂ ਇੱਕ ਨੌਜਵਾਨ ਲੱਭਾ ਜਿਹੜਾ ਕਿ ਮੂਧਾ ਲੇਟਿਆ ਸੀ, ਜਿਹਨੂੰ ਆਪਾਂ ਕਹਿ ਦਿੰਦੇ ਆਂ ਵੀ ਢਿੱਡ ਦੇ ਬਲ ਲੇਟਿਆ ਵਾ। ਉਹ ਤਰ੍ਹਾਂ ਲੇਟਿਆ ਸੀ ਤੇ ਉਹਦੇ ਵੱਲ ਹੱਥ ਕਰਕੇ ਉਹ ਬੀਬੀ ਕਹਿੰਦੀ ਵੀ ਉਹ ਮੇਰਾ ਪਤੀ ਜਾਪਦਾ ਹੈ। ਉਹ ਮੂਧਾ ਲੇਟਿਆ ਸੀ ਤੇ ਉਹ ਬੀਬੀ ਨੇ ਆਵਾਜ਼ ਮਾਰ ਕੇ ਕਿਹਾ ਵੀ ਮੇਰਾ ਬੱਚਾ ਕਿੱਥੇ ਵਾ? ਸਰਦਾਰ ਉਦਮ ਸਿੰਘ ਕਹਿੰਦਾ ਵੀ ਭੈਣੇ, ਤੂੰ ਫਿਕਰ ਨਾ ਕਰ, ਜੇ ਇਹ ਲੱਭ ਗਿਆ ਤਾਂ ਫਿਰ ਤੇਰਾ ਬੱਚਾ ਵੀ ਲੱਭ ਜਾਵੇਗਾ, ਤੇਰਾ ਬੱਚਾ ਇਹਦੇ ਕੋਲ ਹੀ, ਜੇ ਹੋਸ਼ 'ਚ ਵਾ ਹੀ ਇਹਨੂੰ ਹੀ ਪੁੱਛ ਲੈਨੇ ਆਂ ਵੀ ਤੇਰਾ ਬੱਚਾ ਕਿੱਥੇ ਵਾ। ਸਰਦਾਰ ਉਦਮ ਸਿੰਘ ਉਸ ਨੌਜਵਾਨ ਕੋਲ ਆਇਆ ਤੇ ਜਦੋਂ ਉਹਨੇ ਵੇਖਿਆ ਤੇ ਉਹਨੂੰ ਪਤਾ ਲੱਗ ਗਿਆ ਵੀ ਇਹ ਵੀ ਮਰ ਚੁੱਕਾ ਹੈ। ਗੋਲੀ ਅਸਲ ਦੇ ਵਿੱਚ ਉਹਦੀ ਪਿੱਠ ਤੇ ਵੱਜੀ ਸੀ, ਤਾਂ ਕਰਕੇ ਉਹ ਢਿੱਡ ਦੇ ਬਲ ਪਿਆ ਸੀ। ਗੋਲੀ ਉਹਦੀ ਛਾਤੀ ਚੋਂ ਨਿਕਲੀ ਸੀ ਤੇ ਉਹਨੇ ਛਾਤੀ ਦੇ ਨਾਲ ਆਪਦਾ ਉਹ ਮਾਸੂਮ ਬੱਚਾ ਲਾਇਆ ਸੀ ਜਿਹੜਾ ਕਿ ਬਹੁਤ ਛੋਟਾ ਸੀ, ਤੇ ਉਹਦੀ ਛਾਤੀ ਚੋਂ ਨਿਕਲ ਕੇ ਉਹ ਗੋਲੀ ਜਿਹੜੀ ਸੀ ਉਹ ਉਸ ਮਾਸੂਮ ਬੱਚੇ ਦੀ ਛਾਤੀ 'ਚ ਵੱਜੀ ਸੀ। ਇੱਕੋ ਗੋਲੀ ਦੇ ਨਾਲ ਦੋਵੇਂ ਪਿਓ ਤੇ ਪੁੱਤ ਜ਼ਖਮੀ ਹੋਏ ਸਨ। ਸਰਦਾਰ ਉਦਮ ਸਿੰਘ ਨੇ ਉਹਦੇ ਸਰੀਰ ਨੂੰ ਸਿੱਧਾ ਕੀਤਾ ਤੇ ਉਹ ਮੁੰਡਾ ਜਿਹੜਾ ਸੀ ਉਹਦੀ ਗਲਵੱਕੜੀ 'ਚ ਸੀ ਉਹਦਾ। ਉਹਦਾ ਖਸਮ ਤੇ ਦੁਨੀਆ ਤੋਂ ਜਾ ਚੁੱਕਾ ਸੀ, ਪਰ ਉਹ ਜਿਹੜਾ ਬੱਚਾ ਸੀ ਉਹ ਹਲੇ ਸਹਿਕਦਾ ਸੀ। ਸਰਦਾਰ ਉਦਮ ਸਿੰਘ ਨੇ ਉਸ ਬੀਬੀ ਨੂੰ ਕਿਹਾ ਵੀ ਤੇਰਾ ਪਤੀ ਤਾਂ ਇਸ ਦੁਨੀਆ ਤੇ ਨਹੀਂ ਰਿਹਾ, ਪਰ ਤੇਰਾ ਜਿਹੜਾ ਬੱਚਾ ਵਾ ਉਹ ਹਲੇ ਸਹਿਕਦਾ ਵਾ, ਹਲੇ ਉਹ ਮਰਿਆ ਨਹੀਂ। ਸਰਦਾਰ ਉਦਮ ਸਿੰਘ ਨੇ ਉਹ ਸਹਿਕਦਾ ਬੱਚਾ ਉਸ ਬੀਬੀ ਦੇ ਹੱਥਾਂ ਦੇ ਵਿੱਚ ਰੱਖ ਦਿੱਤਾ। ਬੀਬੀ ਨੇ ਆਖਿਆ, ਲਿਆ ਪਾਣੀ, ਮੇਰੇ ਪੁੱਤ ਦੇ ਮੂੰਹ ਅੰਦਰ ਪਾ। ਉਹਨੇ ਪਾਣੀ ਵਾਲੀ ਬਾਲਟੀ ਚੋਂ ਪਾਣੀ ਕੱਢ ਕੇ ਉਸ ਬੱਚੇ ਦੇ ਮੂੰਹ ਵਿੱਚ ਪਾਇਆ। ਪਾਣੀ ਅੰਦਰ ਤੇ ਨਹੀਂ ਗਿਆ, ਪਰ ਬੁੱਲ੍ਹਾਂ ਦੇ ਦੋਵਾਂ ਪਾਸਿਆਂ ਤੋਂ ਡੁੱਲ੍ਹ ਗਿਆ। ਉਸ ਬੱਚੇ ਨੇ ਫਿਰ ਇੱਕ ਲੰਬਾ ਸਾਹ ਲਿਆ ਤੇ ਉਸ ਬੱਚੇ ਦਾ ਇਸ ਦੁਨੀਆ ਦੇ ਵਿੱਚ ਉਹ ਅਖੀਰਲਾ ਸਾਹ ਸੀ। ਬੀਬੀ ਨੇ ਫਿਰ ਆਪਣਾ ਬੱਚਾ ਪੂਰੇ ਜ਼ੋਰ ਨਾਲ ਹਿਲਾ ਕੇ ਆਖਿਆ ਵੀ ਵੀਰਾ, ਇਹ ਹਿਲਦਾ ਕਿਉਂ ਨਹੀਂ? ਇਹ ਸਾਹ ਕਿਉਂ ਨਹੀਂ ਲੈਣ ਡਿਆ? ਇਹ ਚੁੱਪ ਕਿਹੜੀ ਗੱਲੋਂ ਕਰ ਗਿਆ? ਤੇ ਸਰਦਾਰ ਉਦਮ ਸਿੰਘ ਦੀਆਂ ਅੱਖਾਂ 'ਚ ਅੱਥਰੂ ਆ ਗਏ ਤੇ ਕਹਿਣ ਲੱਗਾ, ਭੈਣਾ, ਤੇਰਾ ਪੁੱਤਰ ਵੀ ਇਸ ਦੁਨੀਆ ਤੋਂ ਜਾ ਚੁੱਕਾ ਹੈ। ਸੋ ਨਾ ਉਸ ਭੈਣ ਦਾ ਸੁਹਾਗ ਰਿਹਾ, ਨਾ ਉਹਦਾ ਪੁੱਤ ਰਿਹਾ। ਸਰਦਾਰ ਉਦਮ ਸਿੰਘ ਇਹ ਸਭ ਵੇਖ ਕੇ ਅੰਦਰੋਂ ਟੁੱਟ ਗਿਆ।
ਓਸ ਬੀਬੀ ਨੇ ਕਿਹਾ ਸਰਦਾਰ ਊਧਮ ਸਿੰਘ ਨੂੰ, "ਵੀਰਾ, ਅਜਿਹਾ ਕੋਈ ਮਾਂ ਦਾ ਪੁੱਤ ਹੋਵੇਗਾ ਜੋ ਮੇਰੇ ਪਤੀ ਤੇ ਮੇਰੇ ਬੱਚੇ ਦੇ ਡੁੱਲ੍ਹੇ ਖੂਨ ਦਾ ਬਦਲਾ ਲਵੇ, ਇਹਨਾਂ ਬੇਦੋਸ਼ੀਆਂ ਦੇ ਡੁੱਲ੍ਹੇ ਖੂਨ ਦਾ ਬਦਲਾ ਲਵੇ?" ਸਰਦਾਰ ਊਧਮ ਸਿੰਘ ਨੇ ਆਪਣੇ ਹੱਥ ਵੇਖੇ ਤੇ ਉਸ ਬੱਚੇ ਦਾ ਲੱਗਾ ਹੋਇਆ ਖੂਨ ਵੇਖਿਆ। ਦਰਬਾਰ ਸਾਹਿਬ ਵਾਲੇ ਪਾਸੇ ਉਹਨੇ ਮੂੰਹ ਕਰਕੇ ਅਰਦਾਸ ਕੀਤੀ ਤੇ ਕਿਹਾ, "ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਕਿਰਪਾ ਕਰੀਂ, ਰਹਿਮਤ ਕਰੀਂ, ਮੈਨੂੰ ਇੰਨਾ ਬਲ ਬਖਸ਼ੀਂ ਵੀ ਮੈਂ ਇਹਨਾਂ ਦੋਵਾਂ ਕਾਤਲਾਂ ਨੂੰ, ਇੱਕ ਜਿਹਨੇ ਸਾਈਨ ਕੀਤਾ ਤੇ ਇੱਕ ਜਿਹਨੇ ਨਾਲ ਖੜ੍ਹ ਕੇ ਗੋਲੀ ਚਲਾਈ ਆ, ਮੈਂ ਇਹਨਾਂ ਦੋਵਾਂ ਨੂੰ ਗੱਡੀ ਚੜ੍ਹਾ ਦਿਆਂ। ਤੇ ਕਿਰਪਾ ਕਰੀਂ, ਜਦੋਂ ਤੱਕ ਇਹ ਦੁਨੀਆ ਤੋਂ ਨਹੀਂ ਜਾਂਦੇ, ਮੈਂ ਵੀ ਦੁਨੀਆ ਤੋਂ ਨਾ ਜਾਵਾਂ। ਜੇ ਕਿਤੇ ਕੱਲ੍ਹ ਹੀ ਮਰਦੇ ਤੇ ਮੈਂ ਵੀ ਕੱਲ੍ਹ ਹੀ ਮਰ ਜਾਂ, ਪਰ ਮੈਨੂੰ ਇੰਨੇ ਕੁ ਸਵਾਸ ਦਵੀਂ ਵੀ ਜਦੋਂ ਤੱਕ ਇਹ ਜਿਉਂਦੇ ਨੇ, ਫਿਰ ਮੈਂ ਇਹਨਾਂ ਨੂੰ ਗੱਡੀ ਚਾੜ੍ਹ ਕੇ ਹੀ, ਇਹਨਾਂ ਨੂੰ ਫਿਰ ਮੈਂ ਸੋਧ ਕੇ ਹੀ ਮਰਾਂ।" ਇੱਥੋਂ ਫਿਰ ਉਹ 21 ਸਾਲਾਂ ਦਾ ਸਫ਼ਰ ਸ਼ੁਰੂ ਹੁੰਦਾ ਵਾ, ਜਿਹੜਾ ਭਾਈ ਊਧਮ ਸਿੰਘ ਨੇ ਤੈਅ ਕੀਤਾ ਸੀ। ਸਰਦਾਰ ਊਧਮ ਸਿੰਘ ਨੇ ਉਹਨਾਂ 21 ਸਾਲਾਂ ਦੇ ਵਿੱਚ ਬਹੁਤ ਕੁਝ ਵੇਖਿਆ। ਉਹਨੇ ਭੇਸ ਵਟਾਇਆ ਤੇ ਉਹ ਕਦੇ ਜਾਪਾਨ ਗਿਆ, ਕਦੇ ਅਮਰੀਕਾ ਗਿਆ, ਕਦੇ ਅਫਰੀਕਾ ਗਿਆ। ਉਹ ਯੂਰਪ ਦੇ ਵੱਡੇ ਵੱਡੇ ਦੇਸ਼ਾਂ ਵਿੱਚ ਜਾਂਦਾ ਹੈ, ਪਰ ਉਹਨੇ ਆਪਣੇ ਨਿਸ਼ਾਨੇ ਤੱਕ ਪਹੁੰਚਦਿਆਂ ਹੋਇਆਂ ਇੱਕ ਲੰਬੀ ਘਾਲਣਾ ਘਾਲੀ। ਆਖਿਰਕਾਰ ਸਰਦਾਰ ਊਧਮ ਸਿੰਘ ਲੰਡਨ ਪਹੁੰਚ ਗਿਆ ਸਾਧੂਆਂ ਵਾਲਾ ਭੇਸ ਵਟਾ ਕੇ। ਉਹ ਆ ਕੇ ਇੱਕ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੂੰ ਮਿਲਿਆ। ਆ ਕੇ ਕਹਿੰਦਾ ਵੀ ਸਿੰਘ ਸਾਹਿਬ, ਮੈਨੂੰ ਗੁਰੂ ਘਰ ਇੱਕ ਦਿਨ ਰਹਿਣ ਲਈ ਥਾਂ ਮਿਲ ਸਕਦੀ ਵਾ? ਉਹਨੇ ਆਖਿਆ, ਥਾਂ ਮਿਲ ਜਾਏਗੀ, ਤੂੰ ਰਹਿ ਸਕਦਾ ਐਂ। ਫਿਰ ਸਰਦਾਰ ਊਧਮ ਸਿੰਘ ਪੁੱਛਦਾ, ਜੇ ਮੈਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਕੁਝ ਦਿਨ ਜਾਂ ਕੁਝ ਹਫ਼ਤੇ ਰਹਿਣੇ ਹੋਣ, ਫਿਰ ਮੈਨੂੰ ਕੀ ਕਰਨਾ ਪਵੇਗਾ? ਤੇ ਗ੍ਰੰਥੀ ਸਿੰਘ ਨੇ ਆਖਿਆ ਵੀ ਉਹਦੀ ਆਗਿਆ ਤੈਨੂੰ ਪ੍ਰਧਾਨ ਹੀ ਦੇ ਸਕਦਾ, ਮੈਂ ਤੇ ਨਹੀਂ ਦੇ ਸਕਦਾ। ਸ਼ਿਵ ਸਿੰਘ ਜੌਹਲ ਉਸ ਪ੍ਰਧਾਨ ਦਾ ਨਾਂ ਸੀ ਤੇ ਉਸ ਪ੍ਰਧਾਨ ਨੇ ਆਗਿਆ ਦੇ ਦਿੱਤੀ ਊਧਮ ਸਿੰਘ ਨੂੰ ਰਹਿਣ ਦੀ। ਹੁਣ ਸਰਦਾਰ ਊਧਮ ਸਿੰਘ ਨੇ ਭੇਸ ਵਟਾਇਆ ਸੀ ਸਾਧੂਆਂ ਵਾਲਾ। ਉਸ ਗੁਰਦੁਆਰੇ ਦਾ ਪ੍ਰਧਾਨ ਬਹੁਤ ਤੇਜ਼ ਸੀ, ਉਹਨੇ ਵੇਖ ਕੇ ਦੱਸਤਾ ਵੀ ਇਸ ਗੁਰਦੁਆਰੇ 'ਚ ਹਜ਼ਾਰਾਂ ਲੋਕ ਆਏ ਨੇ, ਪਰ ਇਹ ਮੈਨੂੰ ਪਹਿਲਾ ਬੰਦਾ ਏਦਾਂ ਲੱਗਣ ਡਿਆ ਵੀ ਇਹ ਸਾਧੂ ਨਹੀਂ ਹੈਗਾ, ਨਾ ਇਹਦੀ ਵੇਖਣੀ ਸਾਧੂਆਂ ਵਾਲੀ ਆ, ਨਾ ਇਹ ਬੋਲਦਾ ਸਾਧੂਆਂ ਵਾਂਗੂ ਆ, ਨਾ ਇਹਦੀ ਟੋਰ ਸਾਧੂਆਂ ਵਾਲੀ ਆ। ਪਤਾ ਨਹੀਂ ਕਿਉਂ ਵੀ ਮੈਨੂੰ ਜਾਪਦਾ ਨਹੀਂ ਇਹ ਸਾਧੂ ਆ, ਇਹਦੇ 'ਚ ਸਾਧੂਆਂ ਵਾਲਾ ਲੱਛਣ ਕੋਈ ਨਹੀਂ ਲੱਗਦਾ। ਇੱਕ ਦਿਨ ਸਰਦਾਰ ਊਧਮ ਸਿੰਘ ਭੇਸ ਵਟਾ ਕੇ ਖਲੋਤਾ ਤੇ ਇੱਕ ਸ਼ੇਰ ਬੋਲਣ ਡਿਆ ਸੀ ਉਹ, "सरफरोशी की तमन्ना हमारे दिल में है, देखना है ज़ोर कितना बाज़ू-ए-कातिल में है।" ਮਗਰ ਖਲੋਤੇ ਪ੍ਰਧਾਨ ਨੇ ਉਹਦੇ ਮੋਢੇ ਤੇ ਹੱਥ ਰੱਖ ਦਿੱਤਾ। ਉਹ ਕਹਿੰਦਾ, ਮੈਨੂੰ ਬੜੇ ਦਿਨਾਂ ਦਾ ਸ਼ੱਕ ਸੀ ਤੂੰ ਸਾਧੂ ਨਹੀਂ ਹੈਗਾ, ਸਾਧੂਆਂ ਵਾਲੀ ਗੱਲ ਤੇਰੇ 'ਚ ਕੋਈ ਨਹੀਂ, ਤੂੰ ਸੱਚ ਦੱਸ, ਤੂੰ ਹੈ ਕੌਣ? ਤਾਂ ਉਹਨੇ ਫਿਰ ਪ੍ਰਧਾਨ ਨੂੰ ਦੱਸਤਾ ਵੀ ਮੇਰਾ ਅਸਲ ਨਾਮ ਹੈ ਸ਼ੇਰ ਸਿੰਘ ਤੇ ਅੰਮ੍ਰਿਤ ਛਕਣ ਤੋਂ ਬਾਅਦ ਮੇਰਾ ਨਾਂ ਰੱਖ ਦਿੱਤਾ ਗਿਆ ਊਧਮ ਸਿੰਘ। ਤੇ ਸੱਚ ਇਹ ਵਾ ਵੀ ਮੈਂ ਜਲਿਆਂਵਾਲੇ ਬਾਗ ਦੇ ਦੋਵੇਂ ਕਾਤਲ ਮਾਰਨ ਵਾਸਤੇ ਆਇਆ ਸਾਂ, ਪਰ ਇੱਥੇ ਆ ਕੇ ਮੈਨੂੰ ਪਤਾ ਲੱਗਾ ਵੀ ਜਿਹਨੇ ਜਲਿਆਂਵਾਲੇ ਬਾਗ ਦੇ ਵਿੱਚ ਗੋਲੀ ਚਲਵਾਈ ਸੀ, ਜਨਰਲ ਡਾਇਰ, ਉਹ ਤੇ 13 ਸਾਲ ਪਹਿਲਾਂ ਹੀ ਮਰ ਚੁੱਕਾ ਵਾ। ਤੇ ਕਹਿੰਦਾ ਹੁਣ ਊਧਮ ਸਿੰਘ ਕਹਿੰਦਾ ਵੀ ਮੈਂ ਹੁਣ ਦੂਜਾ ਬੰਦਾ ਮਾਰਨਾ ਜਿਹਨੇ ਕਾਗਜ਼ਾਂ ਦੇ ਉੱਤੇ ਸਾਈਨ ਕੀਤੇ ਸਨ। ਤੇ ਸਰਦਾਰ ਊਧਮ ਸਿੰਘ ਕਹਿੰਦਾ, ਮੈਨੂੰ ਗੁਰਦੁਆਰੇ 'ਚ ਓਨੇ ਦਿਨ ਜ਼ਰੂਰ ਰੱਖਿਓ। ਤੇ ਫਿਰ ਪ੍ਰਧਾਨ ਕਹਿੰਦਾ ਵੀ ਕਾਕਾ, ਆਪਣਾ ਨਿਸ਼ਾਨਾ ਨਾ ਭੁੱਲ ਜਾਵੀਂ, ਤੂੰ ਜਿੰਨੀ ਕਹੇਗਾ ਮੈਂ ਤੇਰੀ ਓਨੀ ਮਦਦ ਕਰਾਂਗਾ। ਹੁਣ ਸਰਦਾਰ ਊਧਮ ਸਿੰਘ ਗੁਰਦੁਆਰੇ 'ਚ ਰਹਿੰਦਾ ਵਾ। ਇੱਕ ਦਿਨ ਉਹ ਬਾਹਰ ਨਿਕਲਿਆ ਗੁਰਦੁਆਰਿਓਂ, ਸਾਹਮਣੇ ਕੰਧ ਤੇ ਇੱਕ ਇਸ਼ਤਿਹਾਰ ਲੱਗਾ ਸੀ। ਇਸ਼ਤਿਹਾਰ ਤੇ ਲਿਖਿਆ ਸੀ ਵੀ 13 ਮਾਰਚ 1940 ਨੂੰ ਬਾਰ ਐਸੋਸੀਏਸ਼ਨ ਵੱਲੋਂ ਅਫਗਾਨਿਸਤਾਨ ਦੇ ਮੁੱਦੇ ਉੱਤੇ ਟਿਊਡਰ ਰੂਮ ਦੇ ਵਿੱਚ ਇੱਕ ਬਹੁਤ ਵੱਡਾ ਜਲਸਾ ਹੋਣਾ ਵਾ ਤੇ ਉਹਦੇ 'ਚ ਇਹ ਸਾਰੇ ਲੋਕ ਆਉਣਗੇ। ਤਾਂ ਉਹਦੇ 'ਚ ਗੋਰਿਆਂ ਦੇ ਨਾਂ ਲੱਗੇ ਸਨ ਵੀ ਇਹ ਫਲਾਣਾ ਗੋਰਾ ਆਊਗਾ, ਫਲਾਣਾ ਗੋਰਾ ਆਊਗਾ, ਤੇ ਸਭ ਤੋਂ ਥੱਲੇ ਲਿਖਿਆ ਸੀ ਵੀ ਪ੍ਰਧਾਨਗੀ ਦਾ ਭਾਸ਼ਣ ਪੰਜਾਬ ਦੇ ਹੀਰੋ ਮਾਈਕਲ ਅਡਵਾਇਰ ਦੇਣਗੇ। ਇਹਨੇ ਇਸ਼ਤਿਹਾਰ ਥੱਲੇ ਲਾਹਿਆ ਤੇ ਆਂਹਦਾ, ਪ੍ਰਧਾਨ ਜੀ, ਰੋਜ਼ ਮਿਹਣੇ ਮਾਰਦੇ ਜੇ, ਵੀ ਕੁਛ ਕਰਨਾ ਵੀ ਹੈਗਾ ਕਿ ਨਹੀਂ, ਕਿ ਸਿਰਫ ਗੱਲਾਂ ਦਾ ਘੜਾ ਲਾਇਆ ਵਾ? ਉਹ ਆਂਹਦਾ, ਮੇਰੇ ਕਰਨ ਦਾ ਟਾਈਮ ਆ ਗਿਆ ਵਾ। ਉਹਨੇ ਇਸ਼ਤਿਹਾਰ ਪ੍ਰਧਾਨ ਨੂੰ ਫੜਾਇਆ ਤੇ ਉਹਨੂੰ ਕਿਹਾ ਵੀ ਵੇਖੋ, ਇਹ ਇਸ਼ਤਿਹਾਰ ਧਿਆਨ ਨਾਲ ਪੜ੍ਹੋ। ਤੇ ਉਹਨੇ ਉਹ ਪੜ੍ਹਿਆ ਤੇ ਵੇਖਿਆ, ਥੱਲੇ ਲਿਖਿਆ ਸੀ ਵੀ ਇਹ ਜਲਸੇ ਦੇ ਵਿੱਚ ਆਉਣ ਵਾਸਤੇ ਐਂਟਰੀ ਪਾਸ ਇਸ਼ੂ ਕੀਤੇ ਗਏ ਨੇ, ਜਿਹਦੇ ਕੋਲ ਉਹ ਐਂਟਰੀ ਪਾਸ ਹੋਏਗਾ, ਉਹੀ ਜਲਸੇ ਦੇ ਵਿੱਚ ਆ ਸਕਦਾ ਵਾ। ਊਧਮ ਸਿੰਘ ਕਹਿੰਦਾ, ਪ੍ਰਧਾਨ ਜੀ, ਮੈਨੂੰ ਥਾਂ ਲੱਭ ਗਈ ਆ, ਮੈਨੂੰ ਸ਼ਿਕਾਰ ਮੇਰਾ ਲੱਭ ਗਿਆ, ਤੁਸੀਂ ਮੈਨੂੰ ਐਂਟਰੀ ਪਾਸ ਦਵਾ ਦਿਓ ਬਸ। ਤੇ ਪ੍ਰਧਾਨ ਨੇ ਹੱਸ ਕੇ ਕਿਹਾ ਵੀ ਕਾਕਾ, ਆਹ ਚੱਕ ਐਂਟਰੀ ਪਾਸ, ਮੈਨੂੰ ਪਹਿਲਾਂ ਹੀ ਸੱਦਾ ਆ ਗਿਆ ਸੀ, ਐਂਟਰੀ ਪਾਸ ਮੈਨੂੰ ਪਹਿਲਾਂ ਹੀ ਮਿਲ ਗਿਆ ਸੀ। ਉਹ ਮੈਨੂੰ ਜਾਣਦੇ ਸਨ ਤਾਂ ਮੈਨੂੰ ਵੀ ਸੱਦਾ ਪੱਤਰ ਆਇਆ ਸੀ, ਤੇ ਆਹ ਚੱਕ ਐਂਟਰੀ ਪਾਸ ਤੇ ਆਪਣਾ ਜਿਹੜਾ ਕੰਮ ਆ ਉਹ ਸਿਰੇ ਲਾ ਕੇ ਮੁੜੀਂ। ਦਿਨ ਚੜ੍ਹ ਗਿਆ 11 ਮਾਰਚ ਦਾ ਤੇ ਸਰਦਾਰ ਊਧਮ ਸਿੰਘ ਨੇ ਤਿਆਰੀ ਮੁਕੰਮਲ ਕੀਤੀ। 13 ਮਾਰਚ ਦਾ ਦਿਨ ਆ ਗਿਆ ਤੇ ਸਰਦਾਰ ਊਧਮ ਸਿੰਘ ਨੇ ਕਾਲੇ ਰੰਗ ਦਾ ਪੈਂਟ ਕੋਟ ਆਪਣੇ ਸਰੀਰ ਦੇ ਉੱਤੇ ਸਜਾਇਆ। ਐਂਟਰੀ ਪਾਸ ਉਹਨੇ ਆਪਣੀ ਜੇਬ 'ਚ ਪਾ ਲਿਆ। ਅਲਮਾਰੀ ਦੇ ਉੱਤੋਂ ਉਹਨੇ ਡਾਇਰੀ ਚੁੱਕੀ। ਉਹਨੇ ਕੀ ਕੀਤਾ ਵੀ ਡਾਇਰੀ ਦੇ ਵਿੱਚੋਂ ਪੰਨਾ ਪਾੜਿਆ। ਗੋਰਿਆਂ ਵਾਲਾ ਭੇਸ ਧਾਰ ਕੇ ਕੈਨਿੰਗਟਨ ਹਾਲ ਦੇ ਬਾਹਰ ਆ ਕੇ ਖੜ੍ਹ ਗਿਆ। ਅੱਗੇ ਖਲੋਤਾ ਗੋਰਾ ਸਿਪਾਹੀ ਕਹਿੰਦਾ, "Show me your entry pass, ਆਪਣਾ ਐਂਟਰੀ ਪਾਸ ਵਿਖਾ।" ਤੇ ਗੋਰੇ ਦੇ ਹੱਥ ਵਿੱਚ ਊਧਮ ਸਿੰਘ ਨੇ ਐਂਟਰੀ ਪਾਸ ਰੱਖ ਦਿੱਤਾ। ਤੇ ਗੋਰਾ ਫਿਰ ਇੱਕ ਹੋਰ ਸਵਾਲ ਕਰਦਾ ਵੀ "What's your name?" ਵੀ ਤੇਰਾ ਨਾਂ ਕੀ ਏ? ਉਹ ਕਹਿੰਦਾ, "Sir, my name is Frank Brazil." ਆਂਹਦਾ, ਮੇਰਾ ਨਾਂ ਫਰੈਂਕ ਬ੍ਰਾਜ਼ੀਲ ਵਾ। ਸ਼ਕਲ ਵੀ ਗੋਰਿਆਂ ਵਾਲੀ ਕਰ ਲਈ ਤੇ ਨਾਂ ਵੀ ਗੋਰਿਆਂ ਵਾਲਾ ਕਰ ਲਿਆ। ਤੇ ਗੋਰਾ ਕਹਿੰਦਾ, "You may go now, ਹੁਣ ਤੂੰ ਜਾ ਸਕਦਾ ਅੰਦਰ।" ਇਹਨੇ ਡਾਇਰੀ ਚੁੱਕੀ ਤੇ ਅੰਦਰ ਆ ਗਿਆ। 350 ਬੰਦੇ ਕੁਰਸੀ ਤੇ ਬੈਠੇ ਸਨ। ਇਹਨੇ ਆਉਂਦਿਆਂ ਆਉਂਦਿਆਂ ਡਾਇਰੀ ਖੋਲ੍ਹੀ ਤੇ ਰਿਵਾਲਵਰ ਆਪਦੀ ਜੇਬ 'ਚ ਪਾ ਲਿਆ। ਉਹ ਪ੍ਰੋਗਰਾਮ ਜਿਹੜਾ ਸੀ ਉਹ ਸ਼ੁਰੂ ਹੋ ਗਿਆ ਤੇ ਜਿਹੜੇ ਲੋਕਾਂ ਨੂੰ ਸੱਦਿਆ ਸੀ ਉਹਨਾਂ ਨੇ ਸਟੇਜ ਤੇ ਆ ਕੇ ਭਾਸ਼ਣ ਦਿੱਤੇ। ਹੁਣ ਵਾਰੀ ਆ ਗਈ ਮਾਈਕਲ ਅਡਵਾਇਰ ਦੀ ਤੇ ਜਦੋਂ ਉਹਦੇ ਨਾਂ ਦੀ ਅਨਾਊਂਸਮੈਂਟ ਹੋਈ ਤੇ ਤਾਲੀਆਂ ਵੱਜੀਆਂ। ਸਰਦਾਰ ਊਧਮ ਸਿੰਘ ਧਿਆਨ ਨਾਲ ਵੇਖਦਾ ਸੀ ਤੇ ਕਹਿੰਦਾ ਸੀ ਵੀ ਮਨਾ, ਜਿੱਥੇ 21 ਸਾਲ ਦਾ ਸਬਰ ਕੀਤਾ ਤੇ 1 ਮਿੰਟ ਹੋਰ ਸਬਰ ਕਰ ਲੈ, ਇਹਨੂੰ ਸੁਣਦੇ ਆਂ ਵੀ ਬੋਲਦਾ ਕੀ ਆਪਣੀ ਜ਼ਬਾਨ 'ਚੋਂ। ਪ੍ਰੋਗਰਾਮ ਜਿਹੜਾ ਸੀ ਉਹ ਅਫਗਾਨਿਸਤਾਨ ਦੇ ਮੁੱਦੇ ਦੇ ਉੱਤੇ ਸੀ ਤੇ ਉਹ ਆਂਹਦਾ ਵੀ ਅਫਗਾਨਿਸਤਾਨ ਵਾਲੇ ਆਜ਼ਾਦੀ ਮੰਗਦੇ ਨੇ। ਉਹ ਤੋਂ ਬਾਅਦ ਉਹਨੇ ਸ਼ਬਦ ਵਰਤਿਆ ਇੰਡੀਅਨ ਡੌਗਸ, ਵੀ ਭਾਰਤੀ ਕੁੱਤਿਆਂ ਨੇ ਜਦੋਂ ਆਜ਼ਾਦੀ ਮੰਗੀ ਤਾਂ ਮੈਂ ਉਹਨਾਂ ਨਾਲ ਜਲਿਆਂਵਾਲੇ ਬਾਗ ਦੇ ਉੱਤੇ ਜੋ ਕੁਛ ਕੀਤਾ ਤੁਹਾਨੂੰ ਪਤਾ ਹੀ ਵਾ। ਉਹ ਆਂਹਦਾ, ਸਰਕਾਰ ਮੈਨੂੰ ਇੱਕ ਵਾਰ ਅਫਗਾਨਿਸਤਾਨ ਭੇਜੇ, ਮੈਂ ਕਰ ਕਰ ਜਲਿਆਂਵਾਲਾ ਬਾਗ ਬਣਾ ਕੇ ਰੱਖ ਦਿਆਂਗਾ। ਲੋਕ ਤਾਲੀ ਮਾਰਨ ਡਏ ਨੇ ਤੇ ਊਧਮ ਸਿੰਘ ਉੱਠਿਆ ਤੇ ਸਟੇਜ ਦੇ ਜਮਾਂ ਨੇੜੇ ਆ ਗਿਆ। ਹੁਣ ਲੋਕ ਵੇਖਣ ਡਏ ਵੀ ਇਹ ਮੁੰਡਾ ਕਿਹੜੀ ਗੱਲੋਂ ਅੱਗੇ ਆ ਗਿਆ। ਮਾਈਕਲ ਅਡਵਾਇਰ ਨੇ ਖੁਦ ਹੀ ਪੁੱਛ ਲਿਆ ਵੀ "Young man, what's your question?" ਵੀ ਤੇਰਾ ਸਵਾਲ ਕੀ ਆ, ਤੂੰ ਕਾਹਤੋਂ ਅੱਗੇ ਆਇਆ ਵਾ? ਊਧਮ ਸਿੰਘ ਆਂਹਦਾ, "Sir, please repeat what you have said."
ਜੋ ਤੂੰ ਕਿਹਾ ਉਹਨੂੰ ਰਿਪੀਟ ਕਰ, ਉਹਨੂੰ ਦੁਹਰਾ। ਉਹ ਆਂਹਦਾ, ਜਿਹੜੀਆਂ ਭਾਰਤੀਆਂ ਲੋਕਾਂ ਨੂੰ ਗਾਲ੍ਹਾਂ ਕੱਢੀਆਂ ਏ ਨਾ, ਤੁਹਾਡੇ ਮੂੰਹੋਂ ਬਹੁਤ ਫੱਬੀਆਂ ਨੇ, ਇੱਕ ਵਾਰੀ ਹੋਰ ਕੱਢ ਦਿਓ। ਮੈਂ ਇਹ ਗਾਲ੍ਹ ਸੁਣਨੀ ਚਾਹੁੰਦਾ। ਤੇ ਦਰਸ਼ਕਾਂ ਨੇ ਫਿਰ ਤਾਲੀਆਂ ਮਾਰਤੀਆਂ। ਆਂਹਦੇ ਮਾਈਕਲ ਅਡਵਾਇਰ ਦਾ ਭਾਸ਼ਣ ਬੜਾ ਪਸੰਦ ਆਇਆ। ਉਹਦੇ ਅੰਦਰੋਂ ਆਵਾਜ਼ ਆਈ ਵੀ ਰੱਜ ਕੇ ਗਾਲ੍ਹਾਂ ਕੱਢ ਭਾਰਤੀਆਂ ਨੂੰ ਤੇ ਇਹ ਜਿਹੜੀਆਂ ਤਾਲੀਆਂ ਨੇ ਰੁਕਣੀਆਂ ਨਹੀਂ ਚਾਹੀਦੀਆਂ। ਜੋ ਕੁਝ ਉਹਨੇ ਪਹਿਲਾਂ ਕਿਹਾ ਸੀ, ਉਹਨੇ ਫਿਰ ਰਿਪੀਟ ਕੀਤਾ। ਉਹ ਕਹਿੰਦਾ ਵੀ ਅਫਗਾਨਿਸਤਾਨ ਦੇ ਲੋਕ ਆਜ਼ਾਦੀ ਮੰਗਦੇ ਨੇ, ਭਾਰਤੀ ਕੁੱਤਿਆਂ ਨੇ, ਇੰਡੀਅਨ ਡੌਗਸ ਨੇ ਵੀ ਆਜ਼ਾਦੀ ਮੰਗੀ ਸੀ, ਮੈਂ ਉਹਨਾਂ ਨੂੰ ਜਲਿਆਂਵਾਲੇ ਬਾਗ ਦੇ ਵਿੱਚ ਘੇਰ ਕੇ ਗੋਲੀਆਂ ਮਾਰੀਆਂ ਸਨ। ਫਿਰ ਆਂਹਦਾ, ਸਰਕਾਰ ਮੈਨੂੰ ਅਫਗਾਨਿਸਤਾਨ ਭੇਜੇ ਤੇ ਮੈਂ ਘਰ ਘਰ ਜਲਿਆਂਵਾਲਾ ਬਾਗ ਬਣਾ ਦਿਆਂਗਾ। ਊਧਮ ਸਿੰਘ ਨੇ ਪਾ ਲਿਆ ਆਪਣੀ ਜੇਬ 'ਚ ਹੱਥ ਤੇ ਕੱਢ ਲਈ ਰਿਵਾਲਵਰ। ਆਂਹਦਾ ਵੀ ਤੂੰ ਆਪਣੀ ਜ਼ਬਾਨ ਨੂੰ ਲਗਾਮ ਦੇ ਤੇ ਤੂੰ ਜਲਿਆਂਵਾਲੇ ਬਾਗ ਦੇ ਵਿੱਚ ਘੇਰ ਕੇ ਗੋਲੀਆਂ ਮਾਰੀਆਂ ਬੇਦੋਸ਼ੀਆਂ ਨੂੰ। ਆ ਵੇਖ, ਉਹਨਾਂ ਸ਼ਹੀਦਾਂ ਦਾ ਬਦਲਾ ਹੁਣ ਮੈਂ ਲੈਣ ਲੱਗਾ ਵਾਂ। ਉਹਨੇ ਫਿਰ ਰਿਵਾਲਵਰ ਕੱਢੀ ਤੇ ਮਾਈਕਲ ਅਡਵਾਇਰ ਦੀ ਹਿੱਕ 'ਚ ਗੋਲੀਆਂ ਮਾਰੀਆਂ ਤੇ ਉਹ ਸਾਰੇ ਫਿਰ ਵੇਖਦੇ ਹੀ ਰਹਿ ਗਏ ਉੱਥੇ। ਤੇ ਉਹ ਸੂਰਮੇ ਨੇ ਫਿਰ 21 ਸਾਲਾਂ ਬਾਅਦ ਜਾ ਕੇ ਤੇ ਜਲਿਆਂਵਾਲੇ ਬਾਗ ਦਾ ਬਦਲਾ ਲਿਆ। ਬਦਲਾ ਲੈਣਾ ਸਿਰਫ ਸਿੱਖਾਂ ਨੂੰ ਆਉਂਦਾ ਵਾ, ਪੰਜਾਬੀਆਂ ਨੂੰ ਆਉਂਦਾ ਵਾ, ਹੋਰ ਕਿਸੇ ਨੂੰ ਤੇ ਬਦਲਾ ਲੈਣਾ ਵੀ ਨਹੀਂ ਆਉਂਦਾ। ਇੱਥੇ ਬਦਲੇ ਲਏ ਜਾਂਦੇ ਨੇ। ਹੋਰਨਾਂ ਦੇ ਇਤਿਹਾਸ ਵਿੱਚ ਵੀ ਕਦੇ ਉਹ ਧੀਆਂ ਭੈਣਾਂ ਕੋਲੋਂ ਬਦਲੇ ਲੈ ਲੈਂਦੇ ਆ, ਕਦੇ ਬੱਚਿਆਂ ਤੋਂ ਬਦਲੇ ਲੈ ਲੈਂਦੇ ਆ। ਇਸ ਤਰ੍ਹਾਂ ਬਦਲਾ ਨਹੀਂ ਲਿਆ ਜਾਂਦਾ। ਸਿੱਖ ਜਦੋਂ ਬਦਲਾ ਲੈਂਦੇ ਆ, ਬਦਲਾ ਉਹ ਤੋਂ ਹੀ ਲੈਂਦੇ ਆ, ਉਸ ਪਾਪੀ ਤੋਂ ਹੀ ਲੈਂਦੇ ਆ ਜਿਹਨੇ ਕੋਈ ਕਾਂਡ ਕੀਤਾ ਹੁੰਦਾ ਵਾ। ਸਿੱਖ ਇਸ ਤਰ੍ਹਾਂ ਹੀ ਕਿਸੇ ਬੇਦੋਸ਼ੇ ਉੱਤੇ ਵਾਰ ਨਹੀਂ ਕਰਦੇ। ਸੋ ਇਹ ਤੋਂ ਬਾਅਦ ਸਰਦਾਰ ਊਧਮ ਸਿੰਘ ਜੀ ਉੱਤੇ ਮੁਕੱਦਮਾ ਚੱਲਿਆ ਤੇ ਫਿਰ 31 ਜੁਲਾਈ 1940 ਨੂੰ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਸੋ ਗੁਰਪਿਆਰਿਓ, ਭੁੱਲਾਂ ਚੁੱਕਾਂ ਦੀ ਖਿਮਾ। ਹੋਰ ਸਿੱਖ ਇਤਿਹਾਸ ਤੇ ਗੁਰਬਾਣੀ ਨਾਲ ਸੰਬੰਧਿਤ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਹੋਰ ਵੀ ਸੰਗਤਾਂ ਨਾਲ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਸੰਗਤ ਇਤਿਹਾਸ ਨਾਲ ਜਾਣੂ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।